ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, welcome back to my channel Lifestyle with Manveer. Hope ਤੁਸੀਂ ਸਾਰੇ ਠੀਕ ਠਾਕ ਹੋਵੋਗੇ ਤੇ ਵਧੀਆ ਹੋਵੋਗੇ। ਤੇ ਮੈਂ ਬਸ ਹੁਣੀ ਕੇਸੀ ਨਹਾ ਕੇ ਆਈ ਹਾਂ ਤੇ ਬਾਲ ਸੁਕਾਉਣੇ ਆ, ਤੇ ਬਾਹਰ ਮੀਂਹ ਦਾ ਮੌਸਮ ਹੋ ਚੁੱਕਿਆ, ਮਤਲਬ ਮੀਂਹ ਪੈ ਰਿਹਾ ਹੈਗਾ, ਬਹੁਤ ਸੋਹਣਾ ਮੌਸਮ ਹੋਇਆ ਹੋਇਆ ਬਾਹਰ। ਤੁਸੀਂ ਕਹੋਗੇ ਮੀਂਹ ਪੈ ਰਿਹਾ, ਬਹੁਤ ਸੋਹਣਾ ਮੌਸਮ ਹੋਇਆ ਪਿਆ, ਕਿਉਂਕਿ ਪਵਨ ਨੂੰ ਮੀਂਹ ਜਮੀ ਨਹੀਂ ਪਸੰਦ ਹੈ ਨਾ। ਜੇ ਮੈਂ ਉਹਨੂੰ ਕਹਿ ਦੂੰ ਹਾਏ ਬਾਹਰ ਕਿੰਨਾ ਸੋਹਣਾ ਮੌਸਮ ਹੋਇਆ ਪਿਆ, ਤੇ ਉਹ ਮੈਨੂੰ ਕਹੂਗੀ ਕਿ ਮੀਂਹ ਤਾਂ ਪੈ ਰਿਹਾ, ਕੀ ਸੋਹਣਾ ਮੌਸਮ ਹੋਇਆ ਪਿਆ, ਬਟ ਮੈਨੂੰ ਮੀਂਹ ਸੋਹਣਾ ਲੱਗਦਾ। ਤੇ ਫਾਈਨਲੀ ਅੱਜ ਮੈਨੂੰ ਟਾਈਮ ਲੱਗਿਆ ਕਿ ਮੈਂ ਅਚਾਰ ਬਣਾ ਲਾਂ। ਇਹ ਨਾ ਮੈਂ ਮਸਾਲਾ ਭੁੰਨ ਰਹੀ ਹਾਂ ਅਚਾਰ ਵਾਸਤੇ। ਮੇਰੇ ਕੋਲ ਸਿਰਫ ਆਪਣਾ ਕੀ ਕਹਿੰਦੇ ਹੁੰਦੇ ਨੇ, ਰਾਈ ਹੈਗੀ, ਸੌਂਫ ਹੈਗੀ, ਜੀਰਾ ਤੇ ਕਾਲੀ ਮਿਰਚ ਹੈ, ਰੰਗ ਬਰੰਗੀ ਕਾਲੀ ਮਿਰਚ ਆ। ਤੇ ਬਸ ਮੈਂ ਇਹਨੂੰ ਚੰਗੀ ਤਰ੍ਹਾਂ ਰੋਸਟ ਕਰਕੇ ਫਿਰ ਆਪਾਂ ਇਹਨੂੰ ਦਰਦਰਾ ਕੁੱਟ ਲਾਂਗੇ, ਦਰਦਰਾ ਪੀਸ ਲਾਂਗੇ। ਮੇਰੇ ਕੋਲ ਬਸ ਆਹੀ ਮਸਾਲੇ ਸੀ ਪਾਉਣ ਨੂੰ, ਬਾਕੀ ਆਪਾਂ ਲੂਣ ਮਿਰਚ ਪਾ ਦਾਂਗੇ। ਗਾਜਰ ਆਪਣੀ ਇੱਧਰ ਨੇ, ਮੈਨੂੰ ਨਹੀਂ ਪਤਾ ਇਹ ਗਾਜਰ ਦਾ ਅਚਾਰ ਚੱਲੂਗਾ ਵਧੀਆ ਜਾਂ ਨਹੀਂ ਚੱਲੂਗਾ, ਕਿਉਂਕਿ ਗਾਜਰਾਂ ਔਰੇਂਜ ਨੇ ਹੈਗੀਆਂ। ਤੇ ਦੇਖਦੇ ਹਾਂ ਆਪਾਂ, ਚਲੋ ਕੋਈ ਗੱਲ ਨਹੀਂ, ਬਣਾ ਲੈਂਦੇ ਆਂਗੇ। ਟਾਈਮ ਪਾਸ ਜੋਗਰਾ ਬਣਾ ਲੈਂਦੇ ਹਾਂ, ਹੋਰ ਕੀ ਆ। ਜੇ ਗਾਜਰ ਦਾ ਅਚਾਰ ਬਣ ਗਿਆ, ਬਸ ਮੈਂ ਇਹਦੇ ਵਿੱਚ ਪਾ ਲਿਆ ਗਾ ਤੇ ਇਹਨੂੰ ਇੱਥੇ ਰੱਖ ਦਿੰਨੀ ਆਂਗੀ ਮੈਂ ਕੇਰਾਂ। ਲੋ ਜੀ, ਮੈਂ ਪਵਨ ਕੇ ਘਰੇ ਆ ਗਈ ਹਾਂ ਤੇ ਬਸ ਮੈਂ ਬਾਲ ਖੋਲ੍ਹੇ ਨੇ, ਮੈਂ ਚਲ ਬਾਲ ਸੁਕਾ ਲੈਣੇ ਬਿੰਦੇ ਝੱਟ ਹੈ ਨਾ, ਮੈਂ ਗਿੱਚੇ ਥੱਲੋਂ ਨਾ ਗਿੱਲੇ ਰਹਿ ਜਾਣ। ਦੇਖੀਏ ਮੇਰੇ ਬਾਲਾਂ ਦੀ ਗਰੋਥ ਕਿੰਨੀ ਵੱਧ ਗਈ ਹੈ ਨਾ, ਮਤਲਬ ਸਮੂਥਿੰਗ ਦੇ ਵੱਲ ਮੈਂ ਸਾਰੀ ਕਰਾਈ ਸੀ, ਆਹ ਸਾਰੀ ਮਤਲਬ ਨਵੀਂ ਗਰੋਥ ਹੈ। ਜਿੰਨੇ ਵੀ ਤੁਹਾਨੂੰ ਬਾਲ ਛਿੱਲਰੇ ਦਿਖ ਰਿਹਾ ਹੈ ਨਾ, ਇਹ ਸਾਰੀ ਗਰੋਥ ਨਵੀਂ ਹੈਗੀ, ਥੱਲੋਂ ਜਮਾ ਸਟ੍ਰੇਟ ਪਏ ਆਗੇ। ਚਲੋ ਵਧੀਆ ਵਧੀਆ ਆਉਂਦੇ ਨੇ ਵਾਲ। ਤੇ ਆਪਣਾ ਕੀ ਕਹਿੰਦੇ ਹੁੰਦੇ ਨੇ, ਮੈਂ ਹਜੇ ਘਰੇ ਪਹੁੰਚ ਗਈ ਹਾਂ, ਬਟ ਪਵਨ ਹਜੇ ਘਰ ਆਊਗੀ, ਉਹਦੇ ਦਸ ਵਜੇ ਸ਼ਿਫਟ ਖਤਮ ਹੋਊਗੀ ਤਾਂ ਉਹ ਗਿਆਰਾਂ ਕੁ ਵਜੇ ਘਰੇ ਪਹੁੰਚ ਜੂਗੀ, ਤਾਂ ਉਦੋਂ ਤੱਕ ਮੈਂ ਇੱਥੇ ਬੈਠੀ ਆਂਗੀ ਬਾਹਰ ਲੌਬੀ 'ਚ ਹੀ। ਤੇ ਬਸ ਮੈਂ ਫੋਨ ਫੋਨ ਦੇਖਿਆ ਤੇ ਹੁਣ ਘਰੇ ਗੱਲ ਕਰੀ ਹੈਗੀ। ਇੱਥੇ ਬਾਕੀ ਮਤਲਬ ਕੀ ਕਹਿੰਦੇ ਨੇ, ਬਾਕੀ ਵੀ ਹੈ ਨਾ ਜਿੰਨੇ ਵੀ ਮਤਲਬ ਇਹਨਾਂ ਨਾਲ ਰਹਿੰਦੇ ਨੇ ਸਾਰੇ ਕੰਮ 'ਤੇ ਗਏ ਨੇ, ਬਸ ਇੱਕ ਲਵਪ੍ਰੀਤ ਘਰੇ ਆ ਗਈ, ਮਤਲਬ ਇੱਕ ਹੋਰ ਕੁੜੀ ਆ ਉਹ ਘਰੇ ਆ ਗਈ, ਬਾਕੀ ਸਾਰੇ ਨਾਈਟ ਸ਼ਿਫਟ 'ਤੇ ਗਏ ਹੋਏ ਨੇ ਆਪਣੀ ਤੇ, ਨਾਈਟ ਸ਼ਿਫਟ ਨਹੀਂ ਮਤਲਬ ਈਵਨਿੰਗ ਸ਼ਿਫਟ 'ਤੇ ਨੇ ਸਾਰੇ। ਤੇ ਚਲੋ ਜੀ, ਬਸ ਮੈਂ ਉਹਦਾ ਵੇਟ ਕਰ ਰਹੀ ਹਾਂ ਤੇ ਫਿਰ ਉਸ ਤੋਂ ਬਾਅਦ ਆਪਾਂ ਦੇਖਦੇ ਹਾਂ ਕੀ ਕਰਨਾ। ਵੈਸੇ ਅਸੀਂ ਐਂ ਸੋਚਿਆ ਹੋਇਆ ਸੀ ਵੀ ਅੱਜ ਅਸੀਂ ਪਕੌੜੇ ਬਣਾਵਾਂਗੇ, ਅੱਜ ਨਹੀਂ ਕੱਲ੍ਹ, ਕਿਉਂਕਿ ਕੱਲ੍ਹ ਨੂੰ ਮੈਂ ਉਰੇ ਆਂਗੀ ਵੀ ਕੱਲ੍ਹ ਨੂੰ ਆਪਾਂ ਆਪਣੇ ਪਾਲਕ ਤੇ ਆਲੂ ਵਾਲੇ ਪਕੌੜੇ ਬਣਾ ਲਾਂਗੇ, ਨਾਲ ਗੋਭੀ ਵਾਲੇ ਪਕੌੜੇ ਬਣਾ ਲਾਂਗੇ। ਬਾਕੀ ਦੇਖਾਂਗੇ ਕੀ ਕਰਦੇ ਆ ਕੀ ਨਹੀਂ। ਮੈਂ ਅਚਾਰ ਪਾਇਆ ਹੀ ਸੀ ਗਾਜਰ ਦਾ, ਗਾਜਰ ਦਾ ਅਚਾਰ ਪਾ ਕੇ ਹੈ ਨਾ ਮੈਂ ਉੱਥੇ ਰੱਖ ਦਿੱਤਾ ਸੀਗਾ ਡੱਬੇ 'ਚ ਪਾ ਕੇ ਹੈ ਨਾ। ਤੇ ਤੁਹਾਨੂੰ ਇਹਨਾਂ ਦਾ ਬਿਲਡਿੰਗ ਦਾ ਵਿਊ ਦਿਖਾਵਾਂ ਮੈਂ। ਆਹ ਦੇਖੋ ਇਹਨਾਂ ਦਾ ਫਲੈਟ ਹੈ ਜਿਹੜੇ ਸਾਰਿਆਂ ਨੂੰ ਬਹੁਤ ਜ਼ਿਆਦਾ ਉੱਚਾ ਹੈ, ਫਲੈਟ ਤੇਰ੍ਹਵੇਂ ਫਲੋਰ 'ਤੇ ਆ ਗਿਆ।
ਐਵੇਂ ਆ। ਇੱਧਰ ਜ਼ਿਆਦਾ ਕੰਸਟਰਕਸ਼ਨ ਦਿਖਦੀ ਹੈ ਲੌਬੀ 'ਚੋਂ, ਬਟ ਉਹਨਾਂ ਦੇ ਕਮਰੇ 'ਚ ਤਾਂ ਉੱਧਰ ਵਧੀਆ ਗਾਰਡਨ ਵਾਲਾ ਵਿਊ ਦਿਖਦਾ ਗਾ। ਬਸ ਅਸੀਂ ਇੱਥੇ ਗੱਦੇ 'ਤੇ ਬੈਠੇ ਸੀਗੇ। ਅਸੀਂ, ਸੌਰੀ, ਮੇਰੇ ਬੋਲਣ ਦੇ ਅਸੀਂ ਅਸੀਂ ਹੁੰਦਾ। ਬਸ ਮੈਂ ਇੱਥੇ ਗੱਦੇ 'ਤੇ ਬੈਠੀ ਸੀਗੀ। ਯੋ, ਬਹੁਤ ਸੋਹਣਾ ਲੱਗਦਾ ਬਾਹਰ। ਇਹ ਵਿੰਡੋ ਖੋਲ੍ਹ ਲੈਣੇ ਆਪਾਂ, ਹਵਾ ਆ ਜੂਗੀ ਬਾਹਰੋਂ। ਇਹ ਇੱਥੋਂ ਦਾ ਕਿਰਾਂ ਕੰਸਟਰਕਸ਼ਨ ਚੱਲ ਰਹੀ ਹੈ ਇਹਨਾਂ ਦੀ, ਬਟ ਉਧਰੋਂ ਕਮਰੇ 'ਚ ਤਾਂ ਉਹ ਵਾਲਾ ਵਿਊ ਦਿਖਦਾ ਹੈ ਨਾ, ਉਧਰ ਇੰਨਾ ਸੋਹਣਾ ਲੱਗ ਰਿਹਾ ਜਿਹੜਾ। ਚਲੋ ਜੀ, ਹੁਣ ਮੌਸਮ ਹੈ ਜਿਹੜਾ ਹੁਣ ਸੈੱਟ ਹੋ ਗਿਆ ਹੈ ਨਾ ਮੌਸਮ। ਪਹਿਲਾਂ ਮੀਂਹ ਪੈ ਰਿਹਾ ਸੀਗਾ, ਜਦੋਂ ਮੈਂ ਆ ਰਹੀ ਸੀ ਨਾ ਉਦੋਂ ਵੀ ਮੇਰੇ ਵਾਲ ਭਿੱਜ ਗਏ ਥੋੜ੍ਹੇ। ਵੈਸੇ ਤਾਂ ਮੇਰੇ ਕੋਲ ਛਾਤਾ ਹੈਗਾ ਸੀ, ਬਟ ਮਾੜੀ ਮਾੜੀ ਕਣੀਆਂ ਸੀ, ਮੈਂ ਛੱਡ ਪਰਾਂ ਛਾਤੇ ਨੂੰ ਹੈ ਨਾ, ਕੀ ਚੱਕਣਾ ਹੈਗਾ ਅੱਡ। ਬਟ ਫਿਰ ਉਦੋਂ ਮਾੜੇ ਮੈਂ ਉਹ ਵੀ ਵਾਲ ਗਿੱਲੇ ਨੇ, ਮੈਂ ਦੋ ਚਾਰ ਹੋਰ ਗਿੱਲੇ ਹੋ ਜਾਣਗੇ, ਬਸ ਐਵੇਂ ਸੀ। ਹੁਣ ਮੈਂ ਕਿਹਾ ਚੱਲ ਸੁਕਾ ਲੈਣੀ ਆਂਗੀ। ਇੱਕ ਬੱਥੇ ਬਾਬਾ ਜੀ ਦੀ ਫੋਟੋ ਲੱਗੀ ਹੋਈ ਹੈਗੀ। ਮੈਨੂੰ ਹੁਣ ਲੱਗੀ ਆ ਭੁੱਖ, ਮੈਨੂੰ ਹੁਣ ਕੁਛ ਖਾਣ ਦਾ ਮਨ ਕਰ ਰਿਹਾ ਹੈਗਾ ਤੇ ਮੈਂ ਸੋਚ ਰਹੀ ਹਾਂ ਮੈਂ ਕੀ ਖਾਵਾਂ। Is that ਕੱਦੂ? ਕੱਦੂ 'ਚ ਮਟਰ ਕੌਣ ਪਾਉਂਦਾ ਹੈ? ਇਹ ਕੱਦੂ ਹੈ ਸੱਚਾ? ਪਤਾ ਨਹੀਂ, ਮਟਰ ਗਾਜਰਾਂ ਪਾਈਆਂ ਹੋਈਆਂ ਨੇ ਕੱਦੂ 'ਚ, ਮਟਰ ਗਾਜਰਾਂ ਤਾਂ ਨਹੀਂ, ਕੀ ਪਤਾ ਕਿਵੇਂ ਖਾਂਦੇ ਨੇ। मुझे भूख लगी है अभी। ये कॉफ़ी है या आइसक्रीम ਆ? ਆਈਸਕ੍ਰੀਮ, ਆਈਸਕ੍ਰੀਮ ਖਾਣੀ ਆ। ਇਹਦਾ ਨਾਮ ਹੈ ਕਿ cold coffee, sorry, cold brew coffee. ਫਿਰ ਕਿਤੇ ਲਿਖਿਆ ਨਹੀਂ ਹੋਇਆ ਵੀ ਆਈਸਕ੍ਰੀਮ ਹੈ ਇਹ, ਬਟ ਠੰਡੀ ਹੈ ਤਾਂ ਆਈਸਕ੍ਰੀਮ ਹੀ ਹੋਊਗੀ। ਆਪਾਂ ਖਾ ਕੇ ਦੇਖਦੇ ਹਾਂ। ਯੋ ਯੋ ਯੋ, ਔਰ ਕੁਛ ਦੇਖੇ। ਮੈਨੂੰ ਕੋਈ ਸੰਗ ਨਹੀਂ ਕਿਸੇ ਦਾ ਫਰਿੱਜ ਫਰੋਲਣ 'ਚ, ਮੇਰੀ ਫਰੈਂਡ ਦਾ ਹੀ ਆ। क्योंकि मुझे अभी भूख लगी है बहुत ज़्यादा, तो मैं क्या खाऊं, मैं क्या खाऊं, मैं क्या खाऊं? मैं आइसक्रीम ही खाऊं, ਬਟ ਮੈਂ ਫਿਲਹਾਲ ਉਹ ਤੋਂ ਪੁੱਛ ਲਾਂ ਵੀ ਉਹ ਆਈਸਕ੍ਰੀਮ ਉਹਦੀ ਹੀ ਹੈ। ਲੋ ਜੀ, ਇੱਧਰ ਲਵਪ੍ਰੀਤ ਨੇ ਉਹ ਕਰ ਲਿਆ, ਆਪਣਾ ਬੇਸਨ ਦਾ ਘੋਲ ਬਣਾ ਲਿਆ ਹੈਗਾ ਪਕੌੜਿਆਂ ਦਾ, ਤੇ ਇਹਨੇ ਚ ਪਾਇਆ ਆਲੂ, ਪਾਲਕ ਤੇ ਪਿਆਜ਼, ਇਹਦੇ ਮਿਕਸ ਪਕੌੜੇ ਬਣਾ ਲਏ। ਮੈਨੂੰ ਲੱਗਿਆ ਕਿਤੇ ਸਬਜ਼ੀ ਬਣਾ ਰਹੀ ਹੈ ਹਨਾ। ਮੈਂ ਆਰਾਮ ਨਾਲ ਬੈਠੀ ਤੇ ਰੀਲਾਂ ਰੂਲਾਂ ਸਕਰੋਲ ਕਰੀ ਜਾਂਦੀ ਹੈਗੀ। ਮੈਨੂੰ ਨਹੀਂ ਪਤਾ ਸੀ ਇਹਨੇ ਪਕੌੜਿਆਂ ਦੀ ਤਿਆਰੀ ਕਰੀ ਆ। ਬਸ ਇਹ ਘੋਲ ਬਣਾ ਲਿਆ ਗਾ ਤੇ ਤਲਣਗੇ। ਤੂੰ ਜੇਠੀ ਤੇ ਨਹੀਂ ਹੈਗੀ? ਤੂੰ ਜੇਠੀ ਆ? ਵਾਹ, ਮੈਂ ਵੀ ਜੇਠੀ ਆ। ਅਸੀਂ ਦੋਨੇ ਜੇਠੀਆਂ ਖੜਾਂਗੇ ਹੁਣ।
ਮੈਂ ਬਸ ਪਵਨ ਨੂੰ ਫੋਨ ਕੀਤਾ ਸੀ ਉਹਨੇ, ਉਹ ਵੀ ਕਹਿੰਦੀ ਮੈਂ ਬਸ ਮੈਂ ਪਹੁੰਚਦੀ ਹਾਂ ਗਿਆਰਾਂ ਪੰਜ ਪੁੰਜ ਤੱਕ, ਉਹਦੀ ਬੱਸ ਲਾ ਦੂਗੀ ਉਰੇ। ਤੇ ਬਸ ਫਿਰ ਕਿਉਂਕਿ ਇੱਥੇ ਨਾ ਸਾਰਿਆਂ ਦੇ ਜਿਵੇਂ ਨਾਈਟ ਦਾ ਸਕੈਜੂਲ ਹੀ ਸਾਰਿਆਂ ਦੇ ਫਿਕਸ ਹੁੰਦਾ ਹੈ ਨਾ, ਵੀ ਰਾਤ ਨੂੰ ਸਾਰੇ ਆਪਦੇ ਘਰੇ ਆਉਣਗੇ, ਦਿਨੇ ਸਾਰਿਆਂ ਦੇ ਕਦੇ ਕਿਸੇ ਦਾ ਕਿਹੜੇ ਟਾਈਮ ਕੰਮ ਹੁੰਦਾ, ਕਿਸੇ ਦਾ ਕਿਹੜੇ ਟਾਈਮ ਕੰਮ ਹੁੰਦਾ। ਤੁਸੀਂ ਤਾਂ ਇਹੀ ਕਹੋਗੇ ਵੀ ਮਨਵੀਰ ਤੁਸੀਂ ਰਾਤ ਨੂੰ ਪਕੌੜੇ ਬਣਾ ਰਹੇ ਹੋ, ਬਟ ਕੀ ਕਹਿੰਦੇ ਹੁੰਦੇ ਨੇ, ਇਹ ਕਹਿੰਦੀ ਲਵਪ੍ਰੀਤ ਕਹਿੰਦੀ ਬਾਕੀ ਕੱਲ੍ਹ ਨੂੰ ਕਹਿੰਦੀ ਸਾਰਿਆਂ ਦੇ ਕੰਮ ਨਹੀਂ, ਕਹਿੰਦੀ ਦਿਨੇ ਕੋਈ ਘਰੇ ਨਹੀਂ ਹੋਣਾ ਹੈਗਾ, ਤਾਂ ਕਰਕੇ ਪਵਨ ਦਾ ਵੀ ਸ਼ਾਮ ਨੂੰ ਕੰਮ ਹੈ, ਇੱਕ ਹੋਰ ਕੁੜੀ ਇੱਥੇ ਖੁਸ਼ਪ੍ਰੀਤ, ਉਹਦਾ ਮੈਨੂੰ ਲੱਗਦਾ ਦਿਨੇ ਕੰਮ ਹੈ, ਤੇ ਇੱਕ ਦੀਦੀ ਰਹਿੰਦੇ ਨੇ ਹੈ ਨਾ, ਤੇ ਉਹਨਾਂ ਦਾ ਅੱਡ ਕੰਮ ਹੈਗਾ, ਤਾਂ ਕਰਕੇ। ਤੇ ਬਸ ਹੁਣ ਅਸੀਂ ਪਕੌੜੇ ਬਣਾਉਣੇ ਆ। ਵੈਸੇ ਮੇਰੇ ਰਹੇ ਕਦੇ ਤੇਲ ਗਰਮ ਹੋਇਆ ਨਹੀਂ ਹੈਗਾ, ਮੈਂ ਜਮੀ ਖੜੀ ਵੀ ਸਿਰ ਜਮਾ ਤੇਲ ਦੇ ਸਿਰ ਤੇ ਆ। ਚਲੋ ਆਪਾਂ ਪਕੌੜੇ ਬਣਾ ਲੈਂਦੇ ਆ। ਆਇਓ ਮਾਤਾ ਜੀ।
ਮੈਂ ਅੱਜ
ਲੋ ਜੀ, ਪਹਿਲਾਂ ਅਸੀਂ ਬਣਾ ਰਹੇ ਹਾਂ, ਸਹੀ ਮੈਨੂੰ ਭੂਪਨੇ ਕਹਿੰਦੇ ਹੁੰਦੇ ਸੀ, ਤੁਸੀਂ ਕੀ ਕਹਿੰਦੇ ਹੋ?
ਅਸੀਂ ਇਹਨੂੰ ਪੋਪਲੇ ਕਹਿੰਦੇ ਆ, ਪੋਪਲੇ।
ਪੋਪਲੇ? ਅਸੀਂ ਇਹਨੂੰ ਭੂਪਨੇ ਕਹਿੰਦੇ ਸੀ, ਪਰ ਮੇਰੀ ਮੰਮੀ ਖਾਣ ਨਹੀਂ ਦਿੰਦੀ ਸੀ। ਉਹ ਬਾਹਰੋਂ ਮਤਲਬ ਜਿਹੜੇ ਭਾਈ ਆਉਂਦੇ ਸੀ ਉਹਦੇ ਪੈਕੇਟ ਨਹੀਂ ਮਿਲਦੇ ਸੀ, ਅਸੀਂ ਉਹ ਲੱਭੇ ਲੱਭੇ ਬਸ ਉਹੀ ਲੈ ਕੇ ਆਉਂਦੇ ਹੁੰਦੇ। ਲੋ ਜੀ,
ਮੈਨੂੰ ਲੱਗਦਾ ਉਹ ਬਾਲੇ ਮਾੜੇ ਹੁੰਦੇ ਆ ਬਾਹਰਲੇ ਯਾਰ, ਬੜੇ ਮਾੜੇ ਹੀ ਹੁੰਦੇ ਆ ਵੈਸੇ ਤਾਂ।
ਖਾਣ ਨਹੀਂ ਦਿੰਦੇ ਸੀ ਵੈਸੇ ਵੀ ਉਹ ਵੀ, ਬਟ ਮੈਂ ਉਹ ਬਹੁਤ ਖਾਂਦੀ ਹੁੰਦੀ ਸੀ ਜਿਹੜੇ ਪਾਪੜ ਤੇ ਸੌਸ ਜਿਹੀ ਲੱਗ ਕੇ ਖਾਂਦੀ ਹੁੰਦੀ ਆ।
ਹਾਂ, ਸਾਡੇ ਮੇਲਿਆਂ ਮੂਲਿਆਂ ਤੇ ਮਿਲਦੇ ਹੁੰਦੇ ਆ।
ਹਾਂ
ਓਹੋ, ਚਲੋ ਜੀ, ਜਿਹੜਾ ਸੜ ਗਿਆ ਨਾ ਜਿਹੜਾ ਆ ਪਾਸੇ ਰੱਖ ਦਈਏ।
ਲੋ ਜੀ, ਸਾਡੇ ਭੂਪਨੇ ਤਿਆਰ ਨੇ।
ਇਹ ਆਪਾਂ ਖੁਸ਼ ਲਈ ਵੀ ਛੱਡ ਦਾਂਗੇ ਇੱਕ, ਉਹ ਹੀ ਖਾ ਸਕਦੀ, ਉਹ ਪਕੌੜੇ ਨਹੀਂ ਖਾਣੇ ਉਹਨੇ।
ਕਿਉਂ ਉਹ ਹਾਂ ਤੇ ਪਿਆਜ਼ ਨਹੀਂ ਖਾਂਦੀ।
ਉਹ ਪਿਆਜ਼ ਨਹੀਂ ਖਾਂਦੀ ਜਮਾਂ ਵੀ, ਉਹ ਪਿਆਜ਼ ਛੱਡ ਕੁਛ ਵੀ ਨਹੀਂ ਖਾਂਦੀ।
ਚਲੋ ਜੀ, ਨਾ ਮੇਰੇ ਵਾਲਾ ਥੱਕਿਆ ਹਾਰਿਆ ਮਾਲ ਆ। ਕੈਸੇ ਹੋ ਮੈਡਮ? ਅੱਛਾ, ਮੈਂ ਮਿਲਣਾ ਵੀ ਨਹੀਂ ਹੈਗਾ, ਐਨੀ ਮਾੜੀ ਹੋ ਗਈ ਮੈਂ। ਕਿਵੇਂ ਆ ਕੰਮ? ਠੀਕ ਆ। ਆ ਕਿਤੇ ਸਾਈਡ ਤੇ ਤਾਂ
ਕੀ?
ਆ ਬੈੱਡ।
ਇਹਦੇ ਬਾਅਦ ਚੋਂ ਦੱਸੂ।
ਹੂੰ ਅੱਛਾ ਜੀ, ਇੰਨਾ ਭਾਰ ਚੱਕ ਕੇ ਲੈ ਕੇ ਆਈ ਆ। ਆ ਤੈਨੂੰ ਭੂਪਨੇ ਖਵਾਵਾਂ ਗਰਮ ਗਰਮ।
ਕੋਈ ਨਹੀਂ ਖਾਣਾ।
ਕਿਉਂ ਤੂੰ ਮੂਡ ਤਾਂ ਖਰਾਬ ਕਰ ਰੱਖਿਆ?
ਭੁੱਖ ਨਹੀਂ ਲੱਗੀ।
ਉਰੇ ਆ।
ਮਤਲਬ ਇਹ ਗੱਲ ਕਾਲ ਖੁਸ਼ਪ੍ਰੀਤ ਰਾਏ ਫਿਰ ਫੋਨ।
ਇਨਸਾਨ ਥੱਕ ਚੁੱਕਾ ਹੈ ਇਹ ਵਾਲਾ।
ਲੈ, ਮੈਂ ਤੈਨੂੰ ਫੋਨ ਕਿਹਾ WhatsApp ਇਹ ਨਾ ਆਪਾਂ ਨੂੰ ਕਾਲ।
ਇਹ ਹਮੇਸ਼ਾ WhatsApp ਕਾਲ ਹੁੰਦੀ ਹੈ।
ਮੈਂ ਤਾਂ ਬੰਦ ਕਰ ਰੱਖੀ ਹੈ ਆਪਦੇ ਫੋਨ ਤੇ। ਮੇਰੇ ਤਾਂ ਕੱਲਾ ਚੂਹੀਪ੍ਰੀਤ ਕੌਰ ਬੋਲਦੀ ਹੈ ਇਹ।
ਹੈਲੋ, ਕਿੱਥੇ ਆ?
ਨਹੀਂ ਪਤਾ, ਸੀਰੀਅਸ।
ਨਹੀਂ ਪਤਾ।
ਹੈਂ,
ਕਿਸੇ ਨੂੰ ਨਹੀਂ ਪਤਾ।
ਅਰੇ ਮੇਰੀ ਚਾਹੇ ਕੋਈ ਗੱਲ ਨਹੀਂ, ਸੀਕ੍ਰੇਟ
ਕਿੱਥੇ ਆ?
ਹੁਣੇ ਉੱਤਰ ਹੀ ਆ ਰਹੀ ਆ।
ਐਂ ਕਰੀ।
ਉਤਰੀ ਕਿੱਥੋਂ ਆ?
ਹੂੰ
ਅੱਛਾ, ਘਰ ਕੋਲ ਆਉਣਾ, ਬਸ ਆਇਆ ਮੈਂ ਛੇਤੀ ਆਇਆ, ਛੇਤੀ।
Partner in crime, my partner in crime.
ਕਿਹੜਾ ਕ੍ਰਾਈਮ ਕੀਤਾ ਦੱਸੀ?
ਅਸੀਂ ਸੋਚ ਰਹੇ ਸੀ ਆਰਬੀਸੀ ਬੈਂਕ ਲੁੱਟ ਲਈਏ।
ਸਕੋਸ਼ੀਆ।
ਉਹ ਤਾਂ ਨਾਮ ਬਦਨਾਮ ਹੋ ਗਿਆ।
ਤਾਂ ਹੀ ਤਾਂ ਲੁੱਟ ਲਈ, ਮੇਰੇ ਵਾਲੀ ਕਿਉਂ ਲੁੱਟਣੀ ਆ?
ਪੈਸਾ ਤਾਂ ਸਾਰਾ ਸਕੋਸ਼ੀਆ 'ਚ ਹੁੰਦਾ,
ਉਹ ਯਾ ਇਹ ਆਰਬੀਸੀ ਵਾਲੇ ਹੈ।
ਕੀ?
ਪੈਸਾ ਸਕੋਸ਼ੀਆ 'ਚ ਜ਼ਿਆਦਾ ਹੁੰਦਾ।
ਹਾਂ, ਉਹੀ ਕਹਿੰਦੀ, ਉਹਨੂੰ ਲੁੱਟੋ।
ਚੱਲ ਸਕੋਸ਼ ਲੁੱਟ ਦੇ ਨਾਲ ਤੂੰ ਆ ਜਾ।
ਆਹੋ ਜੀ, ਰਹਿਣ ਦੋ।
ਅੱਗੇ
ਮੈਨੂੰ ਮੈਨੂੰ ਕੈਨੇਡਾ 'ਚ ਚਾਹੀਦਾ ਨਹੀਂ ਕੁਛ, ਮੈਨੂੰ ਭਾਵੇਂ ਅੱਜ ਵੀ ਭੇਜ ਦੇਣ, ਤੁਹਾਨੂੰ ਔਖਾ ਹੋ ਜਾਣਾ।
ਫਿਰ ਨਹੀਂ, ਫਿਰ ਬਲੇਮ ਤੂੰ ਲੈ ਲੇਂਗੀ ਨਾ, ਅਸੀਂ ਨਿਕਲ ਜਾਂਗੇ।
ਹੂੰ
ਅੱਛਾ, ਮੇਰਾ ਦਿਮਾਗ ਹੀ ਲੈ
ਲਵਪ੍ਰੀਤ, ਤੂੰ ਇੰਨਾ ਹੀ ਨਹੀਂ ਕਰ ਸਕਦੀ।
ਨਾ
ਹੂੰ ਤੂੰ ਲੈ ਕੇ ਬਸ ਇੰਡੀਆ ਭੱਜ ਜੀ।
ਅੱਜ ਅੱਗੇ ਨਾ, ਅੱਜ ਜਦੋਂ ਤੁਸੀਂ ਜਦੋਂ ਤੁਸੀਂ ਉਦੋਂ ਉਹ ਕੀ ਕਹਿੰਦੇ ਆ, ਗੋਭੀ ਗੁੱਭੀ ਲੈਣ ਨੂੰ ਫੋਨ ਕੀਤਾ ਸੀ ਨਾ, ਉਦੋਂ ਅਸੀਂ ਡਿਸਕਸ ਕਰੀ ਜਾਂਦੇ ਸੀ।
ਕੈਂਪ ਵੀ ਨਹੀਂ ਵੜਨ ਦੇਣਾ ਮੈਨੂੰ ਕਿਸੇ ਨੇ।
ਉਹ ਕਹਿੰਦਾ ਨਾ ਕਿ ਮੇਰੇ ਕੋਲੇ ਨਾ ਇੱਕ ਬਿਜ਼ਨਸ ਆਈਡੀਆ, ਜੇ ਤੁਸੀਂ, ਅਸੀਂ ਤਿੰਨ ਜਾਣੇ ਬੈਠੇ ਸੀ, ਜੇ ਤੁਸੀਂ ਮੇਰਾ ਸਾਥ ਦੋ। ਮੈਂ ਕਿਹਾ ਨਾ ਕਿ ਜਿੰਨਾ ਟਾਈਮ ਤੂੰ ਫਸਦਾ ਨਹੀਂ ਆਪਦੇ ਬਿਜ਼ਨਸ ਆਈਡੀਆ 'ਚ, ਓਨਾ ਟਾਈਮ ਮੈਂ ਨਾਲ ਆ, ਜਦੋਂ ਹੀ ਫਸ ਗਿਆ ਮੈਂ ਬਾਹਰ ਆ। ਕਹਿੰਦਾ ਹਾਂ, ਪਹਿਲਾਂ ਸੁਣ ਤਾਂ ਲਓ। ਕਹਿੰਦਾ ਨਾ ਕਿ ਮੈਂ ਕਿਡਨੈਪਿੰਗ ਵਾਲੀ ਵੈਨ ਖਰੀਦੂੰਗਾ, ਉਹ ਜਵਾਕ ਕਿਡਨੈਪ ਕਰਨੇ।
ਪਵਨ, ਜਸਪ੍ਰੀਤ ਦੀਦੀ ਨੂੰ ਪੁੱਛ ਉਹ ਕਦੋਂ ਆਉਣਗੇ,
ਜਸਪ੍ਰੀਤ ਦੀਦੀ।
ਕਿ ਟਾਈਮ ਨਾਲ ਆ ਜਾਓ, ਫੋਨ ਕਰਕੇ ਕਹਿ ਦੇ।
ਲੈ,
ਦੀਦੀ, ਚਾਰ ਜਣੇ ਆ, ਇਹਨਾਂ ਨੇ ਛੱਡਣੇ ਨਹੀਂ ਹੈਗੇ, ਮੈਂ ਤੁਹਾਨੂੰ ਪਹਿਲਾਂ ਵਾਰਨਿੰਗ ਦੇਤੀ, ਆ ਜਾਓ।
ਸਾਰਾ ਪਾਲਕ ਕਾਹਤੋਂ ਨਹੀਂ ਪਾਇਆ ਤੂੰ?
ਚੰਗਾ, ਮੈਂ ਤੈਨੂੰ ਕਿਹਾ ਸੀ ਨਾ ਜਾਣਗੇ।
ਮੈਂ ਕਿਹਾ ਸਾਰਾ ਪਾਲਕ ਕਾਹਤੋਂ ਨਹੀਂ ਪਾਇਆ ਤੂੰ?
ਉਹ ਭਰਾਵਾ, ਉਹ ਮੈਨੂੰ ਪਵਨ ਐ ਲੱਗਿਆ ਵੀ ਪਾਲਕ ਬਾਹਲੇ ਬਣ ਜਾਣੇ ਆ ਜੇ।
ਜਿੰਨ ਜਿਹੇ ਜਿਹੇ ਢਿੱਡ ਲੱਗੇ ਲਾਏ ਨੇ ਰੱਬਾ ਨੇ।
ਉਹ ਨਹੀਂ, ਇਹ ਨਾ ਦੇਖਣ 'ਚ ਹੀ ਲੱਗਦੇ ਆ, ਨਹੀਂ ਖਾਦੇ ਜਾਂਦੇ ਹੁੰਦੇ ਯਾਰ ਬਾਲੇ।
ਕੋਈ ਨਾ, ਠੀਕ ਆ।
ਆਪਾਂ ਕੀ ਬਣਾਉਣ ਚੱਲ? ਮੈਂ ਦੱਸ ਰਾਤ ਦਾ।
ਕੋਈ ਨਹੀਂ।
ਮੈਂ ਤਾਂ ਪਕੌੜੇ ਖਾ ਕੇ ਸੁਣਿਆ ਨਾ, ਜਿਹਨੇ ਖਾਣਾ ਉਹ ਦੇਖੇ।
ਓਏ, ਮੈਂ ਕਹਿੰਦੀ ਆ ਨਾ, ਜੇ ਆਪਣਾ ਕੋ ਢਿੱਡ ਨਾ ਨਾ ਭਰਿਆ, ਛੋਲਿਆਂ ਦੀ ਸਬਜ਼ੀ ਨੂੰ ਤੜਕਾ ਲਾ ਕੇ ਪੂੜੀਆਂ ਬਣਾਵਾਂਗੇ।
ਹੂੰ ਚੱਲ ਠੀਕ ਹੈ।
ਕੁਛ ਚੱਜ ਦਾ ਨਾ ਖਾਵੇ, ਤੂੰ ਕਿੱਥੋਂ ਰਲ ਗਈਆਂ ਇੱਕੋ ਜਿਹੀਆਂ।
ਨਹੀਂ ਨਹੀਂ, ਇਹ ਨਿੱਕਾ ਜਿਹਾ ਢਿੱਡ ਹੈ ਇਹਦਾ, ਚਾਰ ਇਹ ਤਾਂ ਭਟੂਰਾ ਵੀ ਇੱਕ ਨਹੀਂ ਖਾਧਾ ਜਾਂਦਾ। ਮੈਂ ਮੈਂ ਸੱਚੀ ਕਹਿੰਦੀ, ਅੱਧਾ ਵੀ ਨਹੀਂ ਖਾਧਾ ਜਾਂਦਾ ਇਹ ਤੋਂ। ਐਡਾ ਕੁ ਢਿੱਡ ਹੈ ਇਹਦਾ। ਇੱਕ ਹੋਰ ਆ ਗਿਆ ਕੰਮ ਤੋਂ ਬੰਦਾ। ਚਲੋ ਜੀ, हमारे पकौड़े बन चुके हैं, अभी अभी हम खाएंगे बस। ਉਹ ਬੇਚਾਰੀ ਮਿਹਨਤ ਕਰੀ ਜਾਂਦੀ ਹੈ ਇਕੱਲੀ, ਅਸੀਂ ਬੈਠੀ ਹਾਂ ਇੱਥੇ ਖਾਣ ਨੂੰ ਮੂਹਰੇ।
ਨੋ ਵਰੀਜ਼।
ਪਰ ਅਸੀਂ ਕ੍ਰੈਡਿਟ ਸਾਰੇ ਲਵਪ੍ਰੀਤ ਨੂੰ ਦੇਵਾਂਗੇ।
ਕਿਉਂਕਿ ਉਹ ਸ਼ੈਫ ਆ, ਉਹ ਮਾਸਟਰ ਸ਼ੈਫ।
ਹੂੰ ਪਰ ਅਸੀਂ ਕ੍ਰੈਡਿਟ ਸਾਰੇ ਲਵਪ੍ਰੀਤ ਨੂੰ ਦੇਵਾਂਗੇ ਦਾ। ਪਕੌੜੇ ਬਣ ਚੁੱਕੇ ਆ।
ਆ ਤੂੰ ਗੈਸ ਕਰ ਸਕਦੀ ਹੈ ਲਾਈਨਾਂ ਕਾਹਦੀਆਂ ਆਹ ਤੈਨੂੰ?
ਕੈਚਅਪ ਲਿਆ। ਕਲਾਸਾਂ ਲੱਗ ਰਹੀਆਂ ਨੇ।
ਤੂੰ ਗੈਸ ਤਾਂ ਕਰ, ਕਲਾਸ ਨੂੰ ਲੱਗਣ ਲੱਗਣ ਵਾਲੀ ਕੋਈ ਗੱਲ ਨਹੀਂ। ਤੂੰ ਗੈਸ ਤਾਂ ਕਰ ਵੀ ਇਹ ਕੀ ਚੀਜ਼।
ਲੋ ਜੀ, ਇੱਥੇ ਬਸ ਅਸੀਂ ਸਾਰੇ ਜਾਣੇ ਬੈਠ ਕੇ ਪਕੌੜੇ ਖਾ ਰਹੇ ਸੀਗੇ ਹਨਾ, ਤੇ ਲਵਪ੍ਰੀਤ ਨੇ ਬਣਾ ਲਏ ਸੀ ਪਕੌੜੇ ਤੇ ਅਸੀਂ ਸਾਰੇ ਬੈਠ ਕੇ ਖਾ ਰਹੇ ਸੀਗੇ। ਤੇ ਮਸਾਂ ਮਸਾਂ ਅਸੀਂ ਸਾਰੇ ਜਾਣੇ ਹਨਾ ਇਕੱਠੇ ਹੋਏ ਸੀਗੇ, ਕਿਉਂਕਿ ਐਂ ਹੁੰਦਾ ਨਾ ਇੱਥੇ ਵੀ ਇੱਕ ਦਾ ਅਗਰ ਦਿਨੇ ਕੰਮ ਹੈਗਾ ਤਾਂ ਅਗਲੀ ਦਾ ਰਾਤ ਨੂੰ ਕੰਮ ਆ ਹਨਾ, ਕੋਈ ਮਿਲਦਾ ਨਹੀਂ ਹੁੰਦਾ ਹੈਗਾ ਇੱਕ ਦੂਜੇ ਦਾ। ਮਤਲਬ ਅਗਰ ਕਿਸੇ ਕੋਈ ਕੰਮ ਤੋਂ ਆ ਰਿਹਾ ਤਾਂ ਅਗਲੇ ਨੇ ਕੰਮ 'ਤੇ ਜਾਣਾ ਹੁੰਦਾ, ਅਗਰ ਕੋਈ ਕੰਮ 'ਤੇ ਜਾ ਰਿਹਾ ਤਾਂ ਕਿਸੇ ਨੇ ਆਉਣਾ ਹੁੰਦਾ, ਬਸ ਐਂ ਚੱਲਦਾ ਰਹਿੰਦਾ ਗਾ।
ਅਤੇ ਬਸ ਜਦੋਂ ਮਸਾਂ ਮਸਾਂ ਕੋਈ ਇਕੱਠਾ ਹੁੰਦਾ ਹੈ ਨਾ, ਬਸ ਗੱਲਾਂ ਬਾਤਾਂ ਕਰਦੇ ਰਹਿੰਦੇ ਬੈਠ ਕੇ। ਇਹ ਵੀ ਮੈਂ ਬਸ ਪਲਾਨ ਬਣਾ ਕੇ ਆਈ ਸੀ ਵੀ ਉਦੋਂ ਆਪਾਂ ਸਾਰੇ ਇਕੱਠੇ ਹੋਵਾਂਗੇ, ਚੱਲ ਗੱਲਾਂ ਬਾਤਾਂ ਹੋ ਜਾਣਗੀਆਂ। ਅਤੇ ਬਸ ਸਾਡੇ 'ਚ ਇੱਥੇ ਆਹੀ ਗੱਲਾਂ ਬਾਤਾਂ ਚੱਲ ਰਹੀਆਂ ਸੀ ਵੀ ਕੌਣ ਕਿੱਥੇ ਕੰਮ ਕਰਦਾ, ਕੌਣ ਕਿਵੇਂ ਕਰਦਾ ਮਤਲਬ ਹੈ ਨਾ, ਅਤੇ ਉਹਨਾਂ ਨੂੰ ਕੀ ਕੀ ਮਿਲਦਾ ਹੈ ਨਾ, ਅਤੇ ਵੀ ਕਿੰਨੀਆਂ ਕੁ ਬੱਸਾਂ ਬਦਲਣੀਆਂ ਪੈਂਦੀਆਂ ਨੇ, ਕੱਲ੍ਹ ਨੂੰ ਕਿੰਨੇ ਵਜੇ ਸ਼ਿਫਟ ਹੈ, ਐਵੇਂ ਐਵੇਂ ਕਰਕੇ ਸਾਰੇ ਆਪਣੀ ਕਹਾਣੀਆਂ ਸੁਣਾ ਰਹੀਆਂ ਸੀਗੀਆਂ ਵੀ ਅਸੀਂ ਸਾਨੂੰ ਇੰਨਾ ਕੰਮ ਕਰਨਾ ਪੈਂਦਾ, ਸਾਨੂੰ ਇੰਨਾ ਕੰਮ ਕਰਨਾ ਪੈਂਦਾ, ਅਸੀਂ ਫੂਡ 'ਚ ਹਾਂ, ਅਸੀਂ ਇਹ 'ਚ ਹਾਂ, ਅਸੀਂ ਇਹ 'ਚ ਹਾਂ, ਮੈਂ ਰੈਸਟੋਰੈਂਟ 'ਚ ਲੱਗੀ ਹਾਂ ਹੈ ਨਾ। ਬਸ ਐਂ ਗੱਲਾਂ ਬਾਤਾਂ ਚੱਲੀ ਜਾਂਦੀਆਂ ਸੀ ਸਾਡੀਆਂ। ਅਤੇ ਅਸੀਂ ਵੀ ਬਸ ਐਂ ਸੀ ਸਾਨੇ ਨਾ, ਅਸੀਂ ਰਾਤ ਦੇ ਮਤਲਬ ਚਾਰ ਵਜੇ ਸੁੱਤੇ ਸੀ ਅਸੀਂ ਸਾਰੇ ਜਾਣੇ ਹੈ ਨਾ। ਅਸੀਂ ਲੌਬੀ 'ਚ ਹੀ ਗੱਦੇ ਲਾ ਲਏ ਸੀਗੇ, ਦੋ ਡਬਲ ਬੈੱਡ ਦੇ ਗੱਦੇ ਸੀ, ਲੌਬੀ 'ਚ ਹੀ ਲਾ ਲਗਾ ਲਏ ਸੀਗੇ, ਕਮਰੇ 'ਚ ਨਹੀਂ ਪਏ ਸੀ, ਕਿਉਂਕਿ ਐਂ ਸੀ ਵੀ ਗੱਲਾਂ ਬਾਤਾਂ ਕਰਕੇ ਪਵਾਂਗੇ ਹੈ ਨਾ, ਮਸਾਂ ਮਸਾਂ ਇਕੱਠੇ ਹੋਏ ਆਂਗੇ। ਬਸ ਜਿਵੇਂ ਐਂ ਕਹਿੰਦੇ ਨੀ ਹੁੰਦੇ ਰਿਸ਼ਤੇਦਾਰ ਆਉਂਦੇ ਹੁੰਦੇ ਨੇ, ਐਵੇਂ ਕਰਕੇ ਬਸ ਇਕੱਠੇ ਵਧੀਆ ਗੱਲਾਂ ਬਾਤਾਂ ਕਰੀਆਂ, ਟਾਈਮ ਸਪੈਂਡ ਕਰਿਆ, ਹਾਸੀਆਂ ਖੇਡੀਆਂ ਕਰੀਆਂ ਹੈ ਨਾ। ਅਤੇ ਬਸ ਚਲੋ ਜੀ, ਵਧੀਆ ਟਾਈਮ ਪਾਸ ਹੋ ਗਿਆ ਆਪਣਾ ਵੀ।
ਡਾਲਰ ਦੀ ਸੀ ਵੈਸਟਰ ਤੋਂ। ਉਹ ਊਬਰ ਵੀ ਚੌਦਾਂ ਡਾਲਰ ਦੀ ਸੀ, ਤੇਰਾਂ ਪੁਆਇੰਟ ਨੜਿਨਵੇਂ ਦੀ, ਤੇ ਲਿਫਟ ਵੀ ਉਹ ਉਹਦੇ ਤੇ ਪੰਜਾਹ ਪਰਸੈਂਟ ਦਾ ਆਫ ਸੀ।
ਯਾਰ ਇਹਦੇ ਨਾਲ ਸਵਾਦ ਲੱਗਦੇ ਆ।
ਲੋ ਜੀ, ਮਾਰਨਿੰਗ ਹੋ ਗਿਆ ਤੇ ਬਸ ਆ ਬਿਸਤਰੇ ਵਗੈਰਾ ਲੋਡ ਕਰ ਲਏ ਨੇ। ਇਹ ਰਾਤ ਅਸੀਂ ਐਂ ਲਾ ਲਏ ਸੀ ਬੈੱਡ ਹੈ ਨਾ ਦੋਨੇ ਤੇ ਇਕੱਠੇ। ਬਸ ਰਾਤ ਅਸੀਂ ਸੁੱਤੇ ਹਾਂ ਚਾਰ ਵਜੇ, ਵੈਸੇ ਸਵੇਰ ਦੇ ਚਾਰ ਵਜੇ ਸੁੱਤੇ ਹਾਂ ਅਸੀਂ, ਰਾਤ ਦੇ ਕੋਈ ਅੰਤ ਹੈ ਨਹੀਂ। ਤੇ ਹੁਣ ਲਵਪ੍ਰੀਤ ਨੇ ਬਣਾਏ ਨੇ ਸਾਡੇ ਵਾਸਤੇ ਛੋਲੇ ਪੂਰੀਆਂ। ਵਾਹ ਵਾਹ,
ਮੇਰੇ ਮਾਮੀ ਕਹਿੰਦੇ ਜਦੋਂ ਦੇਖੋ ਲਵਪ੍ਰੀਤ ਦਿਖਾ ਦਿੰਦੀ ਹੈ, ਖੁਸ਼ਪ੍ਰੀਤ ਤਾਂ ਕਹਿੰਦੇ ਦਿਖਾਈ ਨਹੀਂ।
ਆ ਜਾ ਪਵਨ।
ਖੁਸ਼ਪ੍ਰੀਤ ਹੁੰਦੀ ਨੀ ਜਦੋਂ ਘਰੇ ਗੱਲ ਕਰਦੇ ਤਾਂ ਉਵੇਂ।
ਤੇ ਨਾਲ ਚਟਨੀ ਹੈ, ਪਿਆਜ਼ ਆ ਤੇ ਛੋਲੇ ਪੂਰੀਆਂ ਨੇ, ਆਪਾਂ ਖਾ ਲੈਂਦੇ ਹਾਂ ਜੀ। ਮੈਂ ਨਾ ਘਰ ਆ ਗਈ ਸੀ ਹਨਾ ਪਵਨ ਦੇ ਘਰ ਤੋਂ, ਤੇ ਬਾਹਰ ਇੰਨਾ ਸੋਹਣਾ ਮੌਸਮ ਹੋ ਗਿਆ ਮੀਂਹ ਵਾਲਾ, ਮੀਂਹ ਵੀ ਪੈ ਕੇ ਹਟਿਆ ਥੋੜਾ ਜਿਹਾ। ਆ ਦੇਖੋ ਰੇਨਬੋ ਨਿਕਲ ਗਈ, ਵਾਓ, ਦੇਖ ਕਿੰਨੀ ਸੋਹਣੀ ਅੱਜ ਤਾਂ, ਕਿੰਨੀ ਬ੍ਰਾਈਟ ਨਿਕਲੀ ਹੈ, ਦੋ ਦੋ ਨਿਕਲੀਆਂ ਹੋਈਆਂ ਨੇ ਬਲਕਿ। ਵਿੱਚ ਵਿੱਚ ਨਾ ਲਾਲੀ ਵਾਲਾ ਮੌਸਮ ਹੈ, ਵਿੱਚ ਵਿੱਚ ਕਿਹੜਾ ਇਹ ਰੇਨਬੋ ਦੇ ਰੰਗ ਲੱਗ ਰਹੇ ਨੇ ਸਾਰੇ। ਮੀਂਹ ਪੈ ਰਿਹਾ ਹੈਗਾ। ਮੈਂ ਹੁਣ ਸੋਚਦੀ ਸੀ ਮੈਂ ਰੋਟੀ ਪਾਣੀ ਦਾ ਕੁਝ ਕਰ ਲੈਨੇ ਆ। ਤੇ ਉੱਥੇ ਨਾ ਪਤਾ ਮਤਲਬ ਖੁਸ਼ਪ੍ਰੀਤ, ਸੌਰੀ ਖੁਸ਼ਪ੍ਰੀਤ ਆ ਗਈ, ਲਵਪ੍ਰੀਤ ਨੇ ਨਾ ਛੋਲੇ ਪੂਰੀਆਂ ਬਣਾ ਕੇ ਖਵਾਤੀਆਂ ਹਨਾ ਸਵੇਰੇ ਸਵੇਰੇ ਹਨਾ, ਤੇ ਭੁੱਖ ਬਹੁਤ ਲੱਗੀ ਪਈ ਸੀ ਮੈਨੂੰ, ਮੈਂ ਤਾਂ ਕਾਫੀ ਜ਼ਿਆਦਾ ਖਾ ਗਈ ਤੇ ਹੁਣ ਭੁੱਖ ਨਹੀਂ ਲੱਗ ਰਹੀ ਹੈਗੀ। ਬਟ ਮੈਨੂੰ ਐ ਸੀ ਵੀ ਹੁਣ ਮੈਨੂੰ ਨਾ ਜੇ ਮੈਂ ਹੁਣ ਨਾ ਖਾਧੀ ਮੈਨੂੰ ਰਾਤ ਨੂੰ ਭੁੱਖ ਲੱਗੂਗੀ, ਮੈਂ ਕੁਛ ਬਣਾ ਕੇ ਖਾ ਲੈਂਦੀ ਹਾਂ। ਲੋ ਜੀ, ਮੈਨੂੰ ਰੋਟੀ ਭੁੱਖ ਤਾਂ ਹੈ ਨਹੀਂ ਸੀ, ਪਰ ਮੈਂ ਖਰਬੂਜਾ ਲੈ ਕੇ ਆਈ ਸੀ, ਮੈਂ ਚੱਲ ਖਰਬੂਜਾ ਖਾ ਲੈਂਦੀ ਹਾਂ, ਕੱਟ ਕੇ ਦੇਖਦੇ ਹਾਂ ਕਿਵੇਂ ਦਾ ਟੇਸਟ ਆਉਂਦਾ ਇਹਦਾ।
ਲੋ ਜੀ, ਮੈंने ਖਰਬੂਜਾ ਕੱਟ ਲਿਆ ਗਾ ਤੇ ਬਸ ਆਪਾਂ ਖਾ ਲੈਂਦੇ ਹਾਂ। ਦੇਖਣ 'ਚ ਤਾਂ ਵਧੀਆ ਲੱਗਦਾ, ਬਟ ਮੈਨੂੰ ਹੁਣ ਐ ਨਹੀਂ ਸਮਝ ਆ ਰਹੀ ਮੈਂ ਇਹਨੂੰ ਕਿਵੇਂ ਸਟੋਰ ਕਰਾਂ। ਪਤਾ ਜੇ ਮੈਨੂੰ ਐਂ ਸਟੋਰ ਕਰਤਾ ਨਾ, ਇਹ ਨਾ ਦੁੱਧ 'ਚੋਂ ਸਮੈਲ ਆਉਣ ਲੱਗ ਜੂ ਇਹਦੀ। ਵੈਸੇ ਤਾਂ ਦੁੱਧ ਦੀ ਕੇ ਮਤਲਬ ਉਹ ਆ ਜਿਹੜੀ ਕੇਨੀ ਉਹ ਬਣਦੀ ਆ, ਬਟ ਮੈਨੂੰ ਐਂ ਆ ਫਿਰ ਵੀ ਸਮੈਲ ਨਾ ਆਉਣ ਲੱਗ ਜੇ। ਚਲੋ ਦੇਖਦੇ ਹਾਂ। ਲੋ ਜੀ, ਬਸ ਰਾਤ ਦਾ ਟਾਈਮ ਹੋ ਗਿਆ ਤੇ ਆਪਾਂ ਹੁਣ ਸੌਂਦੇ ਹਾਂ, ਸੌਣ ਦੀ ਤਿਆਰੀ ਕਰਦੇ ਆਂਗੇ। ਤੇ ਬਸ ਚਲੋ ਜੀ, ਸੌਂਦੇ ਹਾਂ ਤੇ ਆਪਾਂ ਅੱਜ ਦੇ ਵਲੌਗ the and ਵੀ ਇੱਥੇ ਹੀ ਕਰਦੇ ਹਾਂ। ਹੋਪ ਸਾਨੂੰ ਵਲੌਗ ਵਧੀਆ ਲੱਗਿਆ ਹੋਊ। ਅਗਰ ਵਧੀਆ ਲੱਗਿਆ ਤਾਂ ਪਲੀਜ਼ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਓ ਤੇ ਮੇਰੇ ਚੈਨਲ ਸਬਸਕ੍ਰਾਈਬ ਜ਼ਰੂਰ ਕਰਿਓ। ਤੇ ਬਸ ਮੈਂ ਹੁਣ ਘਰੇ ਗੱਲ ਕਰਦੀ ਉਹਨਾਂ ਨਾਲ, ਥੋੜ੍ਹੇ ਬਹੁਤ ਗੱਲਾਂ ਬਾਤਾਂ ਕਰਦੇ ਹਾਂ। ਓਕੇ, ਚਲੋ ਮਿਲਦੇ ਫਿਰ ਨਵੇਂ ਵਲੌਗ ਨਾਲ। Bye bye.